ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Jaswinder Singh Sandhu ਤੇ ਅੱਜ ਆਪਾਂ ਗੱਲ ਕਰਾਂਗੇ ਉਸ ਕਿਸਾਨ ਵੀਰ ਦੇ ਹੌਸਲੇ ਦੀ। ਦਾਦ ਦਿੰਦੇ ਹਾਂ ਪਿੰਡ ਝੋਕ ਹਰੀਹਰ ਦੇ ਗੁਰਵਿੰਦਰ ਸਿੰਘ ਮਾਨ, ਸਨ ਆਫ ਸੁਖਵਿੰਦਰ ਸਿੰਘ ਮਾਨ ਹੋਰਾਂ ਦੇ ਲਏ ਫੈਸਲੇ ਦੀ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਬੀਤੇ ਦਿਨੀਂ ਕੁਦਰਤੀ ਕਰੋਪੀ ਆਈ, ਉਸ ਪਰਿਵਾਰ ਤੇ ਦੁੱਖਾਂ ਦੇ ਪਹਾੜ ਟੁੱਟੇ। ਖੇਤ 'ਚ ਰਸਤੇ ਤੇ ਦਰਖਤਾਂ ਥੱਲੇ ਖੜ੍ਹੇ ਟਰੈਕਟਰ ਨੂੰ ਖੇਤਾਂ 'ਚ ਘੁੰਮਦੀ ਫਿਰਦੀ ਅਚਾਨਕ ਅੱਗ ਨੇ ਘੇਰ ਲਿਆ। ਬਲ ਬਲ ਲਟ ਲਟ ਕਰਦਾ ਟਰੈਕਟਰ ਅੱਖਾਂ ਸਾਹਮਣੇ ਕਿਸਾਨ ਦੇ ਮੱਚਿਆ। ਉਹ ਹਾਲਾਤ ਉਸ ਵੀਰ ਤੋਂ, ਉਸ ਪਰਿਵਾਰ ਤੋਂ ਦੇਖੇ ਨਹੀਂ ਸੀ ਜਾ ਰਹੇ। ਉਹ ਹਾਲਾਤ, ਉਹ ਦੁੱਖਾਂ ਦੇ ਟੁੱਟੇ ਪਹਾੜ ਮਾਨ ਪਰਿਵਾਰ ਤੇ ਦੇਖੇ ਨਹੀਂ ਸੀ ਜਾ ਰਹੇ। ਉਸ ਨੂੰ ਸੋਸ਼ਲ ਮੀਡੀਆ ਤੇ ਅਪਲੋਡ ਹੋਣ ਬਾਅਦ ਦੇਸ਼ ਵਿਦੇਸ਼ ਤੋਂ ਸਾਡੇ ਪੰਜਾਬੀ ਵੀਰਾਂ ਨੇ, ਦਾਨੀ ਸੱਜਣਾਂ ਨੇ ਅੱਗੇ ਆਉਂਦੇ ਹੋਏ ਜਿੱਥੇ ਮਾਨ ਪਰਿਵਾਰ ਨੂੰ ਫੋਨ ਰਾਹੀਂ, ਸੋਸ਼ਲ ਮੀਡੀਆ ਰਾਹੀਂ ਹੌਸਲਾ ਰੱਖਣ ਦਾ ਅਤੇ ਨਾਲ ਖੜਨ ਦਾ ਵਿਸ਼ਵਾਸ ਦਵਾਇਆ, ਉੱਥੇ ਵਿੱਤੀ ਸਹਾਇਤਾ ਦੇਣ ਦੇ ਵੀ ਵੱਡੇ ਵੱਡੇ ਵਾਅਦੇ ਕੀਤੇ, ਦਾਅਵੇ ਕੀਤੇ। ਇੱਥੋਂ ਤੱਕ ਕੁਝ ਪੰਜਾਬੀ ਪ੍ਰਵਾਸੀ ਭਾਰਤੀਆਂ ਨੇ ਟਰੈਕਟਰ ਨਵਾਂ ਲੈ ਕੇ ਦੇਣ ਤੱਕ ਦੀਆਂ ਗੱਲਾਂ ਕਹੀਆਂ। ਸਦਕੇ ਜਾਈਏ ਪਹਿਲਾਂ ਇਹਨਾਂ ਦਾਨੀ ਸੱਜਣਾਂ ਦੇ, ਜਿਨ੍ਹਾਂ ਨੇ ਪਰਿਵਾਰ ਦੇ ਨਾਲ ਖੜਨ ਦਾ ਅਹਿਦ ਲਿਆ ਹੈ ਅਤੇ ਖਾਸ ਤੌਰ ਤੇ ਮਾਨ ਪਰਿਵਾਰ ਦੇ। ਸਿਆਣੇ ਕਹਿੰਦੇ ਆ, ਦੁੱਖ ਵੇਲੇ ਅਰਦਾਸ, ਸੁੱਖ ਵੇਲੇ ਸ਼ੁਕਰਾਨਾ। ਕੁਦਰਤੀ ਕਰੋਪੀ ਜਾਂ ਦੁੱਖ ਨੂੰ ਆਪਣੇ ਪਿੰਡੇ ਤੇ ਜਰਨਾ, ਹੱਸ ਕੇ ਜਰਨਾ, ਇਹ ਮਰਦਾਂ ਦੀ ਨਿਸ਼ਾਨੀ ਹੁੰਦੀ ਹੈ, ਮਰਦ ਹੋਣ ਦਾ ਸਬੂਤ ਹੁੰਦਾ ਹੈ, ਜਿਹੜਾ ਅੱਜ ਮਾਨ ਪਰਿਵਾਰ ਨੇ ਦਿੱਤਾ ਹੈ। ਉਸ ਪਰਿਵਾਰ ਨੇ ਆਪਣੇ ਰੱਬ ਰੂਪੀ ਹੌਸਲਾ ਦੇਣ ਵਾਲੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦਿਆਂ ਆਪਣੇ ਹੀ ਫੇਸਬੁੱਕ ਅਕਾਊਂਟ ਗੁਰਵਿੰਦਰ ਮਾਨ ਤੇ ਇੱਕ ਪੋਸਟ ਅਪਲੋਡ ਕੀਤੀ ਹੈ, ਜਿਹੜੀ ਤੁਹਾਡੇ ਨਾਲ ਮੈਂ ਹੂਬਹੂ ਸਾਂਝੀ ਕਰਨਾ ਚਾਹੁੰਦਾ, ਜਿਸ ਵਿੱਚ ਉਹਨਾਂ ਨੇ ਸ਼ੁਕਰੀਆ ਵੀਰੋ, ਸ਼ੁਕਰੀਆ। ਬਹੁਤ ਹੀ ਮਾਣ ਅਤੇ ਹੌਸਲੇ ਨਾਲ ਆਪਣੇ ਰੱਬ ਰੂਪੀ ਵੀਰਾਂ ਦਾ ਸ਼ੁਕਰੀਆ ਕਰ ਰਿਹਾ, ਜਿਨ੍ਹਾਂ ਨੇ ਕੁਦਰਤੀ ਆਈ ਦੁੱਖ ਦੀ ਘੜੀ 'ਚ ਢਾਰਸ ਦਿੱਤਾ, ਹੌਸਲਾ ਦਿੱਤਾ ਤੇ ਹਾਅ ਦਾ ਨਾਅਰਾ ਮਾਰ ਦੁੱਖ ਹੀ ਨਹੀਂ ਵੰਡਾਇਆ, ਸਗੋਂ ਮਾਨਸਿਕ ਤੇ ਆਰਥਿਕ ਨੁਕਸਾਨ ਝੱਲਣ ਤੋਂ ਸਮਰੱਥ ਬਣਾਉਣ ਦੀਆਂ ਦਸਾਂ ਨਹੁੰਆਂ ਦੀਆਂ ਕਿਰਤ ਕਮਾਈਆਂ ਵਿੱਚੋਂ ਦਿਲ ਖੋਲ੍ਹ ਕੇ ਵਿੱਤੀ ਸਹਾਇਤਾ, ਮਦਦ ਦੇਣ ਲਈ ਅੱਗੇ ਆਏ। ਵੀਰੋ, ਤੁਹਾਡਾ ਪਿਆਰ ਸਤਿਕਾਰ ਦੇਖ ਕੇ ਦੁੱਖ ਅੱਧਾ ਰਹਿ ਗਿਆ। ਆਪ ਵੱਲੋਂ ਹਰ ਸੰਭਵ ਮਦਦ ਕਰਨ ਲਈ ਅੱਗੇ ਆਉਣ ਤੇ ਸਮੂਹ ਮਾਨ ਪਰਿਵਾਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਕੋਟਾਨ ਕੋਟ ਧੰਨਵਾਦ ਕਰਦਾ ਹੈ। ਵੀਰੋ, ਗੁਸਤਾਖੀ ਮਾਫ ਕਰਨਾ, ਸਾਡੇ ਪਰਿਵਾਰ ਨੇ ਕੁਦਰਤੀ ਪ੍ਰਕੋਪ ਨੂੰ ਆਪਣੇ ਪਿੰਡੇ ਤੇ ਖੁਦ ਹੰਢਾਉਣ ਦਾ ਫੈਸਲਾ ਲਿਆ ਹੈ। ਕਿਸੇ ਵੀ ਵੀਰ ਪਾਸੋਂ ਕੋਈ ਵਿੱਤੀ ਸਹਾਇਤਾ ਨਹੀਂ ਲਈ ਜਾਵੇਗੀ। ਤੁਸੀਂ ਕਹਿ ਦਿੱਤਾ, ਤੁਸੀਂ ਹਮਦਰਦੀ ਜਤਾਈ, ਸਾਡੇ ਕੋਲ ਤੁਹਾਡੇ ਲੱਖਾਂ ਰੁਪਏ ਦੀ ਵਿੱਤੀ ਮਦਦ ਮਾਨਸਿਕ ਤੌਰ ਤੇ ਪਹੁੰਚ ਗਈ ਤੇ ਅਸੀਂ ਹੌਸਲਾ ਕਰਨ 'ਚ ਕਾਮਯਾਬ ਹੋਏ। ਇੰਨਾ ਹੀ ਕਾਫੀ ਨਹੀਂ, ਅਸੀਂ ਕਿਸੇ ਵੀ ਵੀਰ ਤੋਂ ਮਾਲੀ ਮਦਦ ਨਹੀਂ ਲਵਾਂਗੇ। ਬਸ ਤੁਹਾਡਾ ਪਿਆਰ ਸਤਿਕਾਰ ਹੀ ਚਾਹੀਦਾ ਹੈ, ਉਹ ਮਿਲ ਗਿਆ, ਇਹੀ ਬਹੁਤ ਹੈ। ਵਾਹਿਗੁਰੂ ਤੁਹਾਡੀਆਂ ਕਮਾਈਆਂ 'ਚ ਵਾਧਾ ਕਰੇ, ਕਮਾਈਆਂ 'ਚ ਬਰਕਤਾਂ ਪਾਵੇ ਅਤੇ ਤੁਹਾਨੂੰ ਖੁਸ਼ੀਆਂ ਤੰਦਰੁਸਤੀਆਂ ਬਖਸ਼ੇ। ਵੀਰੋ, ਪਲੀਜ਼ ਕਿਰਪਾ ਕਰਕੇ ਗੁੱਸਾ ਨਹੀਂ ਕਰਨਾ, ਗੁਸਤਾਖੀ ਲਈ ਮਾਫੀ ਕਰਨਾ। ਸਾਡੇ ਇਸ ਫੈਸਲੇ ਨਾਲ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੋਵੇਗੀ। ਬਸ ਇੱਕ ਅਰਦਾਸ ਜ਼ਰੂਰ ਕਰਨਾ ਕਿ ਪ੍ਰਮਾਤਮਾ ਹਰ ਹਾਲਾਤਾਂ ਦਾ ਸਾਹਮਣਾ ਕਰਨ ਦੀ ਸਾਨੂੰ ਤਾਕਤ ਬਖਸ਼ੇ। ਤੁਹਾਡੇ ਪਿਆਰ ਸਤਿਕਾਰ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਕੋਟਾਨ ਕੋਟ ਧੰਨਵਾਦ। ਗੁਰੂ ਦੇ ਭਾਣੇ 'ਚ ਤੁਹਾਡਾ ਵੀਰ ਗੁਰਵਿੰਦਰ ਸਿੰਘ ਮਾਨ।